ਕਰਾਈ ਆ ਤੇ ਉਹ ਵੀ ਆਂਦਾ ਛੱਡ ਕੇ ਲਾਤੀ ਉਹਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਹੁਣ ਪਤਾ ਨਹੀਂ ਲੱਗਣ ਡਿਆ ਕਿੰਨੇ ਚਿਰ ਦੀ ਪਈ ਹੈ।
ਅੱਜ ਦੀ ਵੀਡੀਓ ਲੱਗੇ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਪਸ਼ੂ ਵਿਖਾਵਾਂਗੇ, ਸੱਜਰ ਤੇ ਤੋਕੜ ਗੱਭਣਾਂ ਝੋਟੀਆਂ ਦਿਖਾਵਾਂਗੇ।
ਹਾਂਜੀ ਭਾਜੀ, ਛੱਡ ਭਾਜੀ ਗਲੀ ਨਿਕਲ ਭਾਜੀ ਤਾਂ ਵੀ ਤੁਹਾਡੀ ਵੀਡੀਓ ਦਿਖਾ ਲਈਏ ਤਾਂ ਵੀ ਤੁਹਾਡੀ। ਹਾਂਜੀ ਹਾਂਜੀ ਹਾਂਜੀ।
ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਾਂਜੀ। ਪਹਾੜੇ ਦੇ ਪਹਾੜੇ ਦੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਮੈਂ ਨਾ ਭਾਈ ਦੋ ਮਈਆਂ ਪਾਈਆਂ ਸੀ,
ਮੈਂ ਨਾ ਭਾਜੀ ਸਵਾਦ ਨਹੀਂ ਕਰਨਾ
ਹਾਂਜੀ।
ਲੈਣ ਵਾਲੇ ਤੇ ਦੋ ਹੀ, ਪਰ ਫੋਨ ਕਰਨ ਵਾਲਾ ਪਤਾ ਨਹੀਂ ਕਿੰਨਾ ਕੁ ਬੰਦਾ ਭਾਜੀ, ਹੱਲੇ ਤੱਕ ਫੋਨ ਆਉਣ ਦੇ ਪਰਸੋਂ ਦੇ।
ਕਰਨਾ ਕੋਈ ਛੱਡ ਕੇ
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਬੜਾ ਗਾਹਕ ਪਿਆ ਭਾਜੀ, ਝੋਟੀਆਂ ਵੀ ਚੰਗੀਆਂ ਸੀ ਨਾ ਦੋਵੇਂ, ਤੇ ਭਾਅ ਵੀ ਆਪਾਂ ਬਿਲਕੁਲ
ਹਾਂਜੀ ਹਾਂਜੀ ਹਾਂਜੀ,
ਸੱਤ ਕਿਲੋ ਹੋਊਗਾ ਭਾਜੀ ਪੂਰਾ।
ਜਾਇਜ਼ ਹੀ ਪਾਏ। ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ ਜੀ। ਤੇ
ਅੱਜ ਫੇਰ ਡੰਗਰ ਤਿੰਨ ਮਈਆਂ ਤਿੰਨ ਗਾਈਆਂ ਜੇ, ਭਾਅ ਨਿੱਕੇ ਨਿੱਕੇ ਪਾਉਣੇ ਆ,
ਮੈਂ ਨਾ ਭਾਜੀ ਫੁੱਲ ਗਰੰਟੀ।
ਠੀਕ ਹੈ, ਠੀਕ ਹੈ।
ਇਹਨਾਂ ਦੀ ਛੋੜ ਹੀ ਹੋਣੀ ਸੌ ਸੌ ਦੋ ਸੌ ਦੋ ਸੌ ਰੁਪਈਆ ਬਾਹਰ।
ਅੱਛਾ ਜੀ, ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਆਪਣਾ ਭਾਜੀ ਨੰਬਰ
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ, ਤੇ ਇਧਰੋਂ ਗਾਈਆਂ ਤੋਂ ਕਰੀਏ ਚਾਲੂ?
ਹਾਂਜੀ ਭਾਜੀ। ਗਾਈਆਂ ਵੱਲੋਂ ਕਰ ਲਈਏ ਛੋਟੇ
ਹਾਂਜੀ, ਆਪਾਂ ਨਾਲ ਸਾਈਡ ਤੋਂ।
ਚਲੋ ਆਜੋ ਜੀ।
ਛੋਟੇ ਰੇਟਾਂ ਨੂੰ।
ਲਓ ਜੀ, ਨਿੱਕੇ ਨਿੱਕੇ ਰੇਟ ਆ ਤੇ ਪਹਿਲੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਵੈੜ ਦਿਖਾਉਂਦੇ ਆਪਾਂ।
ਆਹ ਵੇਖੋ ਭਾਜੀ, ਕੱਲ ਦੀ ਗਾਂ ਸੂਈ ਹੈ, ਇੱਧਰ ਵੇਖੋ, ਦੂਜਾ ਸੂਆ ਵੈੜ ਜੇ। ਆਹ ਵੇਖੋ ਥਣ ਥੁਣ ਵੇਖੋ, ਠੰਡੀ ਧੀਰੀ ਭਾਜੀ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ, ਇਹਦਾ ਥਣ ਥੁਣ ਜਿਹੜਾ ਬੜਾ ਚੰਗਾ ਕੱਢਿਆ।
ਫਿਰ ਇੱਧਰ ਵੇਖੋ ਥਣ ਵਿਖਾ ਦਿਓ ਭਾਜੀ, ਲਾਗੋ ਮਾਸਾ ਲੇਵਾ ਵਿਖਾ ਦਿਓ ਕਿੱਡਾ ਸਪੈਸ਼ਲ ਹੈ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਮੁੱਠੀ ਵਾਲਾ ਲੱਗਾ ਵਾ ਬਿਲਕੁਲ।
ਉਹ ਵੀ ਕਰ ਦਿੰਦਾ ਫਿਰ ਤੁਹਾਨੂੰ ਦੱਸਣ ਡਿਆ ਯਾਰ ਦੁੱਧ ਦੇ ਰਹਿੰਦਾ।
ਠੀਕ ਹੈ ਜੀ।
ਆਹ ਵੱਛੀ ਓ ਭਾਜੀ ਮਗਰ ਐਰ ਸ਼ਹਿਰ ਨਾੜੂ ਬਿਲਕੁਲ ਰਾਤ ਨਾਲ ਜੇ ਆਵੇ ਲੋ, ਰਾਤ ਦੀ ਵੱਛੀ ਸੂਈ।
ਠੀਕ ਹੈ, ਲਓ ਜੀ, ਐਰ ਸ਼ਹਿਰ ਆ ਗਈ ਪਿੱਛੇ ਫੀਮੇਲ ਕਾਫ। ਇਹ ਕੋ ਕਿੰਨਾ ਜਿਹਾ ਇਸ ਟਾਈਮ ਬਾਹਲਾ?
ਇਹ ਭਾਜੀ ਪਹਿਲੀ ਚਵਾਈ ਸਵੇਰੇ ਕੀਤੀ ਹੈ ਹਲੇ,
ਪੂਰਾ ਪੂਰਾ ਪਤਾ ਦੁੱਧ ਭਾਜੀ ਚਾਰ ਲੀਟਰ
ਅੱਛਾ,
ਤਿੰਨ ਸਾਢੇ ਤਿੰਨ ਲੀਟਰ ਬੋਲਾ ਚੋਇਆ ਜੀ।
ਠੀਕ ਆ। ਲਓ ਜੀ, ਤਿੰਨ ਸਾਢੇ ਤਿੰਨ ਲੀਟਰ ਬੋਲਾ ਹੀ ਆ, ਤੇ ਕਿੰਨਾ ਕੁ ਦੁੱਧ ਕੱਢੀ ਜਾਊ?
ਹਾਂਜੀ। ਬਾਕੀ ਦੂਜਾ ਸੂਆ ਵੈੜ ਦਾ ਜ਼ਿਆਦਾ ਨਹੀਂ ਭਾਈ, ਗਿਆਰਾਂ ਬਾਰਾਂ ਕਿਲੋ ਚਵਾਈ ਜਾਊਗੀ।
ਲਓ ਜੀ, ਗਿਆਰਾਂ ਬਾਰਾਂ ਲੀਟਰ ਦਾ ਦੁੱਧ ਭਰੀ ਜਾਊਗੀ ਕਰਮ ਵਾਲੀ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਮੁੱਠੀ ਵਾਲਾ ਥਣ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਤੇ ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ ਵਾ, ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਭਰ ਜੂਗੀ ਕਰਮ ਵਾਲੀ।
ਮਗਰ ਵੀ ਭਾਜੀ ਵੱਛੀ ਜੇ ਚੰਗੀ, ਵੇਖ ਲਓ,
ਠੀਕ ਆ, ਤੇ ਪਿੱਛੇ ਵੀ ਫੀਮੇਲ ਕਾਫ ਆ ਤੇ ਐਨ ਸ਼ਹਿਰ ਦਾ ਕਿਸੇ ਨੇ ਟੀਕਾ ਭਰਾਇਆ ਸੀ ਭਰਾ ਨੇ।
ਨਹੀਂ ਹੈਗੀ ਭਾਈ।
ਸੀਲ ਠੰਡੀ ਭਾਜੀ ਵੈੜ।
ਠੀਕ ਹੈ,
ਹਾਂਜੀ, ਗੱਭਣ ਹੈ।
ਮੁੱਲ ਇਹਦਾ ਭਾਜੀ ਬਿਲਕੁਲ ਜਾਇਜ਼ ਜੇ।
ਠੀਕ ਹੈ ਜੀ। ਕਿੰਨਾ?
ਥਣ ਲੇਵਾ ਵਿਖਾ ਦਿਓ ਮਾੜਾ ਜਿਹਾ।
ਨਹੀਂ, ਕੱਪੜਾ ਦੋਵਾਂ ਦੀ।
ਲਓ ਜੀ, ਚੱਡੇ ਦੀਆਂ ਸਫਾਈਆਂ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ। ਕੀ ਮੁੱਲ ਕਰਨਾ ਦਾ?
ਮੁੱਲ ਭਾਜੀ ਇਹਦਾ ਤੀਹ ਹਜ਼ਾਰ ਜੇ, ਅਠਾਈ ਹਜ਼ਾਰ ਚ ਦੋ ਸੌ ਛੋੜ ਕਰ ਦਾਂਗੇ।
ਅੱਛਾ ਜੀ, ਅਠਾਈ ਚੋਂ ਹੋਰ ਕਰ ਦਈਏ।
ਹਾਂਜੀ। ਪੰਜ ਸੌ ਛੱਡ ਦਾਂਗੇ, ਸਾਢੇ ਸਤਾਈ ਦੀ ਦੇ ਦਾਂਗੇ।
ਠੀਕ ਹੈ, ਲਓ ਜੀ, ਸਾਢੇ ਸਤਾਈ ਹਜ਼ਾਰ ਦੀ ਸੱਜਰ ਸੂਈ ਵੈੜ ਤੇ ਬਿਲਕੁਲ ਹੀ ਭਾਅ ਛੋਟਾ ਵਾ।
ਆਹ ਵੇਖ ਲਓ।
ਠੀਕ ਠੀਕ ਜੀ।
ਠੀਕ ਜੀ, ਆ ਜਾਓ ਬਾਈ ਦੂਜੇ ਨੰਬਰ ਤੇ।
ਹਾਂਜੀ, ਭਾਜੀ ਸਾਰਾ ਕੁਝ ਹੁੰਦੀ
ਆਹ ਕਿਵੇਂ ਵੈੜ?
ਆ ਵੈੜ ਤਾਂ ਭਾਜੀ ਪਹਿਲਾ ਸੂਆ, ਦਿਨ ਦਸ ਬਾਰਾਂ ਲੈਂਦੀ ਏ।
ਅੱਛਾ ਜੀ, ਲਓ ਜੀ, ਦਿਨ
ਭਾਅ ਇਹਦਾ ਵੀ ਬਿਲਕੁਲ ਜਾਇਜ਼ ਨਿੱਕਾ ਜਿਹਾ ਭਾਜੀ।
ਅੱਛਾ ਜੀ, ਲਓ ਜੀ, ਪਹਿਲਾ ਹੀ ਸੂਆ ਸੂਗੀ ਤੇ ਝੁੰਗੀ ਆ ਗਈ ਆ,
ਲਾ ਲਾ ਦੋ। ਭਾਜੀ ਹੁਣ ਕਾਲੀਆਂ ਤਿੰਨ ਚਾਰ ਪਾਈਆਂ ਹੁਣ, ਮੈਨੂੰ ਨਹੀਂ ਪਤਾ ਕਿਹੜੀ ਕਾਲੀ ਹੈ।
ਹਾਂਜੀ।
ਤੇ ਦਿਨ ਹਜੇ ਦਸ ਕੁ ਖੜਦੀ ਆ, ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ।
ਕਿੰਨੇ ਨੰਬਰ ਵਾਲੀ ਚਾਹੀਦੀ ਹੈ?
ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਹਾਂਜੀ, ਹੈਗੀ ਜੀ ਜੇ।
ਤੇ ਕੱਦ ਕਾਠ ਦੀ ਵੀ ਚੰਗੀ ਆ ਗਈ।
ਇਹਦਾ ਪਚਾਸੀ ਹਜ਼ਾਰ।
ਤੇ ਇਹ ਬਾਈ ਕ੍ਰਾਸ ਵਿੱਚ ਆ ਕਿ ਕਿਹੜੀ ਕਿਹੜੀ ਹੈ?
ਇਹ ਭਾਜੀ ਐਚ ਐਫ ਕ੍ਰੋਸ ਜੇ।
ਠੀਕ ਹੈ ਜੀ। ਲਓ ਜੀ, ਐਚ ਐਫ ਕ੍ਰਾਸ ਦੇ ਵਿੱਚ ਆ ਗਈ ਹੈ ਤੇ ਥਣ ਥੁਣ ਗੈਪ ਤੇ ਲੱਗਾ ਵਾ।
ਕਰਦਾ ਕੋਈ ਹਜ਼ਾਰ ਦੋ
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ ਪੰਜੀ ਹਜ਼ਾਰ ਜੇ, ਇਹ ਬਾਈ ਹਜ਼ਾਰ ਚ ਦੋ ਸੌ ਰੁਪਿਆ ਛੱਡ ਦਾਂਗੇ ਛੋੜ ਭਾਜੀ।
ਅੱਛਾ ਜੀ, ਬਾਈ ਚੋਂ ਦੋ ਸੌ। ਠੀਕ ਹੈ। ਲਓ ਜੀ, ਬਾਈ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਤੇ ਬਿਲਕੁਲ ਹੀ ਨਿੱਘੇ ਨਿੱਘੇ ਭਾਅ। ਤੇ ਤੀਜੇ ਨੰਬਰ ਤੇ ਇਹ ਕਿਵੇਂ ਭਾਜੀ ਵੈੜ?
ਇਹ ਵੈੜ ਦਾ ਦੂਜਾ ਸੂਆ, ਇਹ ਵੀ ਦਿਨ ਦਸ ਬਾਰਾਂ ਖੜਦੀ ਏ ਭਾਜੀ।
ਠੀਕ ਹੈ ਜੀ, ਦੂਜਾ ਸੂਆ ਤੇ ਦਿਨ ਕੋਈ ਦਸ।
ਹਾਂਜੀ, ਕ੍ਰੋਸ ਬਰੀਡ ਵੱਡੀ ਗਾਂ ਹੈ, ਥੋੜੀ ਲਿੱਸੀ ਜ਼ਰੂਰ ਰਹੀ, ਜਿਆਦੇ ਮਾਲ ਚੋਂ ਆਈ ਆ।
ਅੱਛਾ ਜੀ, ਕਿੰਨੇ ਕੁ ਦੁੱਧ ਵਾਲੀ ਏ?
ਹਾਂਜੀ, ਦੁੱਧ ਭਾਜੀ ਘਰ ਵਾਲਿਆਂ ਕਿਹਾ ਅਠਾਰਾਂ ਲੀਟਰ ਚੋਂਦੇ ਨੇ, ਐਰਕਾਂ ਵੀ ਜ਼ਿਆਦਾ ਨਹੀਂ, ਉੱਨੀ ਵੀਹ ਕਿਲੋ ਚਵਾਊਗੀ।
ਠੀਕ ਹੈ ਜੀ, ਅਠਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ ਤੇ ਦੂਜੇ ਸੂਏ ਨੂੰ।
ਅਜੇ ਭਾਜੀ ਕੱਚੀ ਆ ਵੈੜ, ਸਾਂਭਣ ਵਾਲੀ, ਦੱਖ ਨਹੀਂ ਦਿੰਦੀ।
ਅੱਛਾ ਜੀ,
ਜਦੋਂ ਤਿਆਰ ਹੁੰਦੀ ਪੂਰਾ ਥਣ ਲੇਵਾ ਤਿਆਰ ਕਰਦੀ ਆ ਰੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਕੋਈ ਸਾਂਭਣ ਵਾਲਾ ਭਰਾ ਲਾ ਜੇ ਤੇ ਕ੍ਰਾਸ ਦੇ ਵਿੱਚ ਆ ਤੇ ਨਾੜਾਂ ਨੂੜਾਂ ਚੱਡੇ ਤੇ ਇਹਦੇ ਵੀ ਕਾਫੀ ਆ ਗਈਆਂ ਵਾ ਤੇ ਢਿੱਲਾਂ ਢੁੱਲਾਂ ਵੀ ਬਹੁਤ ਹੀ ਜ਼ਿਆਦਾ ਜੇ ਹਵਾਨੇ ਦੇ।
ਭਾਈ ਆਪਾਂ ਤੁਹਾਡੇ ਲਾਗੇ ਹੀ ਆ ਤੇ ਨਾਲ ਹੀ ਅਗਲਾ ਫੋਨ।
ਆਹ ਖਾ ਲਈਏ ਭਾਜੀ, ਲਾਗੇ ਕੈਮਰਾ ਮਾਰ ਦੋ ਮਾੜਾ ਜਿਹਾ।
ਹਾਂਜੀ ਹਾਂਜੀ।
ਥਣ ਥੁਣਾ ਵੇਖ ਲਓ, ਸੀਲ ਜੇ ਕੋਈ ਵੀਰ ਆਖੇ ਨਾ ਵੀ ਇਸ ਤਰ੍ਹਾਂ ਉਸ ਤਰ੍ਹਾਂ। ਆ ਵੇਖ ਲਓ, ਜਿੱਧਰੋਂ ਮਰਜੀ ਬਾਇਓ।
ਠੀਕ ਹੈ, ਠੀਕ ਹੈ ਜੀ। ਲਓ ਜੀ,
ਅੱਸੀ ਦੀ ਭਾਈ ਦੇ ਲਓ।
ਆ ਮਿਲਕ ਮੈਨ ਵਿਖਾਰੋ ਭਾਜੀ, ਅੱਗੋਂ ਆਉਣ ਡਈ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਆ।
ਦੁੱਧ ਵਾਲੀ ਡੰਗਰ ਦੀਆਂ ਨਿਸ਼ਾਨੀਆਂ ਭਾਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਜੀ ਪੰਤਾਲੀ ਹਜ਼ਾਰ ਜੀ।
ਦੱਸੇ ਪੈਸੇ ਤੁਹਾਨੂੰ ਵੀ ਪਤਾ ਜੀ, ਇੰਨੇ ਸਾਨੂੰ ਵੀ
ਅੱਛਾ ਜੀ।
ਜੇ ਇਹਦੇ ਸਾਂਭ ਕੇ ਵੇਚੀਏ ਗਾਂ ਪੰਜਾਹ ਬਵੰਜਾ ਦੀ ਵਿਕਦੀ ਆ,
ਪੈਸੇ ਵੇਖੋ, ਪੈਂਹਠ ਪੰਜਾਹ ਹਜ਼ਾਰ ਦੇ ਸਾਨੂੰ ਵੀ
ਹਾਂਜੀ, ਹੋਰ ਕਰ ਦਈਏ।
ਬਤਾਲੀ ਹਜ਼ਾਰ ਦੀ ਦੇ ਦਈਏ। ਚਾਲੀ ਹਜ਼ਾਰ ਚ ਭਾਈ ਦੋ ਸੌ ਛੋੜ ਕਰਾਂਗੇ।
ਠੀਕ ਹੈ। ਲਓ ਜੀ, ਚਾਲੀ ਹਜ਼ਾਰ ਚ ਦੋ ਸੌ ਰੁਪਿਆ ਛੋੜ ਤੇ ਕੱਦ
ਅੱਸੀ ਚ ਭਾਈ ਹਾਂ ਨਹੀਂ ਤੋੜ
ਬਾਕੀ ਵੇਖ ਲਓ ਵੱਡੀ ਵੈੜ ਜੇ, ਥਣ ਥੁਣ ਵੀ ਚੰਗਾ ਲੱਗਾ ਏ।
ਕਾਠ ਬਹੁਤ ਹੀ ਤਗੜਾ ਵਾ।
ਇਹ ਤੇ ਗੱਲ
ਸਾਂਭ ਕੇ ਭਾਜੀ ਭਲਾ ਕੋਈ ਵੀਰ ਵੇਚਣ ਵਾਲਾ ਵੀਰ ਲੈ ਜੇ, ਨਫਾ ਦਿੰਦੀ ਰੋਟੀ ਦਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਆਹ ਦੱਸਿਓ ਭਾਜੀ ਮੈਂ ਬਾਰੇ।
ਇਹ ਭਾਈ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੋ ਮਈ, ਦੁੱਧ ਇਹਦੇ ਕੋਲ ਛੇ ਕਿਲੋ ਜੇ ਪੱਕਾ ਲੀਟਰ ਵਾਲਾ।
ਅੱਛਾ ਜੀ। ਲਓ ਜੀ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਤਿਆਰ ਹੈ।
ਚੋਣ ਚਵਾ ਭਾਜੀ ਇੱਕ ਨੰਬਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਸੱਜਰ ਦਾ ਕਿੰਨਾ ਕੁ ਰਿਕਾਰਡ?
ਸੱਜਰ ਭਾਜੀ ਬਾਰਾਂ ਤੇਰਾਂ ਕਿਲੋ ਦਿੰਦੀ ਰਹੀ ਏ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਸੱਜਰ ਨੇ ਦੁੱਧ ਭਰਿਆ ਵਾ ਤੇ ਥਣ ਭਾਂਡਾ ਇਹਦੇ ਵੀ ਬਹੁਤ ਹੀ ਚੰਗਾ।
ਸੂਆ ਭਾਜੀ ਪਹਿਲਾ ਸੂਈ, ਦੂਜਾ ਸੂਣਾ ਜੇ।
ਅੱਛਾ ਜੀ,
ਸਿੰਘਾਂ ਕਰਕੇ ਨਾ ਮੇਰਾ ਵੀਰ ਕੋਲ ਲਾ ਲੈ ਵੀ ਸਿੰਘ ਦੇ ਵੈਸੇ ਭਾਜੀ ਇਸ ਤਰ੍ਹਾਂ ਦੇ ਇਹਦੇ।
ਜਾਂ ਸਾਨੂੰ ਭਾਈ ਉਹਨੇ
ਹਾਂਜੀ, ਵੀਡੀਓ ਜ਼ਿਆਦਾ ਖੁੱਲਾ ਲੱਗਦਾ ਭਾਜੀ ਸਿੰਘ ਇਹਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਅਜੇ ਦੂਜਾ ਸੂਆ ਸੂਗੀ ਅਜੇ ਕਰਮ ਵਾਲੀ ਝੋਟੀ ਪੰਚੀ ਆ, ਥੋੜਾ ਜਿਹਾ ਪੱਕ ਕੇ ਜ਼ਰੂਰ ਸੂਈ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਇਹ ਕਿੰਨਾ ਦੱਸਿਆ ਰਿਕਾਰਡ ਸੱਜਰ ਦਾ?
ਬਾਰਾਂ ਤੇਰਾਂ ਕਿਲੋ ਭਾਜੀ ਦਿੰਦੀ ਰਹੀ ਏ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ ਵਾ ਤੇ ਇਸ ਟਾਈਮ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਚੱਲ ਤਿੰਨ ਕਰ ਕਰ ਲਓ ਬਾਤ।
ਚੋਣ ਚਵਾ ਇੱਕ ਨੰਬਰ ਭਾਜੀ, ਪਿੱਠ ਪੂੜੇ ਦੀ ਸਾਫ ਮਈ, ਥਣ ਲੇਵਾ ਵਿਖਾਰੋ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਹਾਂਜੀ,
ਠੀਕ ਹੈ ਜੀ। ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਭਾਈ ਬਾਹਠ ਹਜ਼ਾਰ ਕਰਦੇ ਜੀ, ਹਜ਼ਾਰ ਛੱਡ ਦਈਏ, ਦੋ ਹੀ ਛੱਡੀਏ, ਸੱਠ ਦੀ ਦੇ ਦਾਂਗੇ।
ਅੱਛਾ ਜੀ, ਹੋਰ ਛੱਡ ਦੇ, ਸੱਠ ਦੀ ਏ।
ਹਾਂਜੀ, ਬਾਕੀ ਮੇਰਾ ਵੀਰ ਭਰਾ ਕੋਈ ਫੋਨ ਲਾਵੇ, ਕਰ ਦਾਂਗੇ ਮੌਕੇ ਤੇ।
ਹੋਰ ਠੀਕ ਹੈ। ਲਓ ਜੀ, ਸੱਠ ਹਜ਼ਾਰ ਦੀ ਤੋਕੜ ਗੱਭਣ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ। ਤੇ ਆ ਜਾਓ ਬਾਈ ਪੰਜਵੇਂ ਨੰਬਰ ਤੇ।
ਬਾਕੀ ਭਾਈ ਭੋਡੀ ਝੋਟੀ ਆ ਗਈ ਜੇ।
ਭੋਡੀ ਤੇ ਝੋਟੀ, ਇਹ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਭਾਜੀ ਝੋਟੀ ਸੂਈ ਆ।
ਲਓ ਜੀ, ਪਹਿਲਣ ਝੋਟੀ
ਕੈਮਰਾ ਮਾਰ ਦੋ ਥਣ ਲੇਵੇ ਦੇ ਮਾੜਾ ਜਿਹਾ।
ਤੇ ਥਣ ਵੀ ਤੁਸੀਂ ਚੈੱਕ ਕਰ ਸਕਦੇ ਮਗਰ ਦੀ ਸਾਈਡ ਤੋਂ।
ਆ ਵੇਖੋ ਸਫਾਈਆਂ ਵੇਖੋ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਕੋ ਕਿੰਨਾ ਜੀ?
ਇਹਦੇ ਮਗਰ ਭਾਜੀ ਉਹ ਫੀਮੇਲ ਕਾਫ ਜੇ ਕੱਟੀ ਹੈ ਮਗਰ।
ਠੀਕ ਹੈ। ਲਓ ਜੀ, ਆਹ ਵਾਲਾ ਫੀਮੇਲ ਕਾਫ, ਇਹਦੇ ਪਿੱਛੇ ਦੁੱਧ ਕਿੰਨਾ ਜੀ ਕੋ?
ਸੂਈ ਨੂੰ ਭਾਜੀ ਦਿਨ ਦਸ ਬਾਰਾਂ ਹੋ ਗਏ, ਮੈਲੇ ਤੇ ਝੋਟੀ ਚੱਲਣ ਡਈ, ਮੈਲਾ ਪੂਰਾ ਮਾਰਨ ਡਈ ਜਦੋਂ ਬਹਿੰਦੀ ਆ।
ਅੱਛਾ ਜੀ।
ਦੁੱਧ ਭਾਜੀ ਦੇ ਕੋਲ ਹੋਊਗਾ ਲੀਟਰ ਵਾਲਾ ਪੱਕਾ ਸੱਤ ਕਿਲੋ।
ਠੀਕ ਆ।
ਹਾਂਜੀ।
ਲਓ ਜੀ, ਸੱਤ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਆਹ ਵੇਖੋ ਭਾਜੀ, ਹਲੇ ਜ਼ਿਆਦਾ ਨਹੀਂ, ਚਲੋ ਨੌ ਦਸ ਕਿਲੋ ਝੋਟੀ ਦੁੱਧ ਕਰੂ ਪਹਿਲੇ ਸੂਏ ਹੀ। ਤੇ ਇਧਰੋਂ ਮਾੜਾ ਜਿਹਾ ਭਾਜੀ ਥਣ ਵਿਖਾ ਦਈਏ।
ਠੀਕ ਹੈ, ਠੀਕ ਹੈ।
ਛੋੜਿਆ।
ਹਾਂਜੀ।
ਇਹ ਇਕੱਠਾ ਫੜ ਕੇ ਜਾਣਾ ਪੈਂਦਾ ਫਿਰ?
ਆਹ ਥਣ ਭਾਜੀ ਇੱਕੋ, ਹਾਂਜੀ, ਇਕੱਠਾ ਫੜ ਕੇ ਚੋ ਲਈਦਾ ਇਹ। ਆਹ ਵੇਖ ਲਓ, ਆਹ ਨਾਲ ਜੁੜਿਆ ਜੇ ਮਾੜਾ ਜਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਧਾਰਾਂ ਦੋਵਾਂ ਜਾਂਦੀਆਂ।
ਬਾਕੀ ਹੈਗੀ ਵੀ ਸੀਲ ਠੰਡੀ ਆ। ਵੇਖੋ ਭਾਜੀ, ਕੋਈ ਬੱਚੇ ਦੀ ਨਹੀਂ ਲੋੜ।
ਬਾਹਰੋਂ ਧਰ।
ਆ ਵੇਖ ਲਓ, ਆਹ ਵੇਖੋ, ਆ ਭਾਜੀ ਇੱਕੋ ਥਾਂ ਨਾਲ ਫੜ ਕੇ ਚੋਇਆ ਜਾਂਦਾ ਆ।
ਠੀਕ ਹੈ, ਠੀਕ ਹੈ ਜੀ। ਠੀਕ
ਵੇਖੋ, ਦੋ ਧਾਰਾਂ ਹੁੰਦੀਆਂ ਜੀ। ਆ ਵੇਖੋ।
ਠੀਕ ਹੈ, ਧਾਰ ਵੱਖੋ ਵੱਖ ਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਥਣ ਇਹਦਾ ਜੁੜਿਆ ਜੀ।
ਬਾਕੀ ਭਾਜੀ ਤੋਕੜਾਂ ਦੇ ਭਾਅ ਦੇ ਦੇਣੀ ਆ।
ਅੱਛਾ ਅੱਛਾ।
ਹਾਂਜੀ।
ਲਓ ਜੀ, ਝੋਟੀ ਤੇ ਕੋਈ ਬਾਕੀ ਸ਼ੱਕ ਨਹੀਂ, ਬਾਕੀ ਥੋੜਾ ਜਿਹਾ ਥਣ ਜੁੜ ਗਿਆ ਵਿਚਾਰੀ ਦਾ ਕਰਮ ਵਾਲੀ ਦਾ।
ਵੱਡੀ ਝੋਟੀ ਭਾਜੀ ਪੂਰੀ, ਕੱਦ ਕਾਠ ਵੇਖੋ ਝੋਟੀ ਦਾ, ਮਗਰੋਂ ਪਿੱਠ ਪੂੜਾ ਵੇਖੋ, ਵੇਖੋ ਕਿੱਡੀ ਸਾਫ ਆ ਝੋਟੀ, ਕਿੱਡੀ ਆਉਣ ਡਈ, ਕਿੱਥੇ ਆਉਣ ਡਈ।
ਤੇ ਕੱਦ ਕਾਠ ਵੀ ਬਹੁਤ ਤਗੜਾ ਤੇ ਹੈ ਵੀ ਜੈਡ ਬਲੈਕ ਆ ਤੇ ਪਿੱਠ ਪੂੜਾ ਵੀ ਬਹੁਤ ਹੀ ਚੌੜਾ ਚੰਗਾ ਆ ਗਿਆ।
ਹੂੰ।
ਲੇਵਾ ਵੇਖੋ ਭਾਜੀ ਝੋਟੀ ਦਾ,
ਬਾਕੀ ਪਿਛਲੀ ਸਾਈਡ ਤੋਂ ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਬਰੀਕੀਆਂ ਬੜੀਆਂ ਕੱਟੀ ਦੀਆਂ ਭਾਜੀ।
ਤੇ ਇਹ ਭੋਡੀ ਫਿਰ ਕਿੱਦਾਂ ਜਮਾਂਦਰੂ ਆਪ ਕਰਾਈਏ ਨਾ?
ਹਾਂਜੀ ਹਾਂਜੀ। ਆਪ ਕਰਾਈਏ ਭਾਜੀ, ਉਹਨਾਂ ਸ਼ੌਂਕਣਾ ਹੀ ਉਹਨਾਂ ਸਾਰਾ ਮਾਲ ਘੋੜਾ ਹੀ, ਸਿੰਘ ਕਿਸੇ ਮੈਂ ਦੇ ਵੀ ਨਹੀਂ ਹੈਗੇ, ਨਾ ਕੋਈ ਭੀੜੇ, ਨਾ ਕੋਈ ਰੱਸਾ ਫਸਾਵੇ, ਨਾ ਕੋਈ ਹੋਰ ਕੋਈ ਗੱਲਬਾਤ।
ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ। ਹਾਂ, ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਆ।
ਹਾਂਜੀ।
ਬੰਦ।
ਲਓ ਜੀ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ ਤੇ ਪਹਿਲਾ ਹੀ ਸੂਆ ਸੂਈ ਆ।
ਵੱਡੀ ਭਾਜੀ ਝੋਟੀ ਪੂਰੀ।
ਗਾੜੀ ਮੈਂ ਪਾਇਓ ਫਿਰ ਇਹਨਾਂ ਨੂੰ ਪਾਉਣੇ ਪੈਸੇ।
ਤੇ ਬਾਕੀ ਚਲੋ ਦੇ ਬਿਲਕੁਲ ਵੀਰ ਨੇ ਭਾਅ 'ਚ ਦੇਣੀ ਆ। ਹੈ ਵੀ ਪਤਲੇ ਚੰਮ ਵਾਲੀ ਤੇ ਨਾਲਾਂ ਨੂਲਾ ਵੀ ਚੰਮ ਤੇ ਚੰਗੀਆਂ ਆ ਗਈਆਂ। ਤੇ ਕੋਈ ਸਾਂਭਣ ਵਾਲਾ ਲੈ ਗਿਆ ਤੇ ਚਲੋ ਦੁੱਧ ਇਹ ਵੀ ਚੰਗਾ ਕੱਢ ਜਾਊਗੀ ਕਰਮ ਵਾਲੀ।
ਬਿਜਲੀ ਚ ਗੱਲ ਹੈਗੀ, ਮੈਂ ਇਹਨਾਂ ਨੂੰ ਪਾਉਣੇ ਸੀ ਵੀਰਾਂ ਨੂੰ ਗਾੜੀ।
ਇਹਦਾ ਮੁੱਲ ਬਾਈ ਫਿਰ ਕੀ ਆ?
ਭਾਈ ਵੇਖੋ, ਹੁਣ ਤੇ ਥਾਂ ਦਾ ਵਟਾ ਲੱਗਣਾ ਥੋੜਾ ਬਹੁਤਾ, ਤੁਹਾਨੂੰ ਪਤਾ ਥਾਂ ਜੁੜੇ ਹੁੰਦੇ ਤੇ ਝੋਟੀ ਨੂੰ ਜਿਹੜੀ ਚਵਾਈ ਲੱਗੀ, ਝੋਟੀ ਨੱਬੇ ਪਚਾਨਵੇਂ
ਹਾਂਜੀ।
ਪੈਸੇ ਭਾਜੀ ਹੁੰਦੇ ਮੱਝ
ਜੋ ਮਰਜ਼ੀ ਮੰਗ ਲੈਂਦੇ।
ਹਾਂਜੀ ਹਾਂਜੀ।
ਮੇਰੀ ਪੈਸੇ ਪਾਈਏ ਉਹ ਮੈਂ ਨਾ ਦੇਣਾ, ਮੈਂ
ਹੁਣ ਮੁੱਲ ਬਿਲਕੁਲ ਜਾਇਜ਼ ਭਾਜੀ, ਇਹਦਾ ਮੁੱਲ ਕਰਦੇ ਸੱਤਰ ਹਜ਼ਾਰ ਰੁਪਈਆ, ਤਿੰਨ
ਅੱਛਾ ਜੀ।
ਯਕੀਨ ਰੱਖੋ ਬੈਠਾ ਹੀ ਹੈ, ਬੰਦਾ ਫੇਰ ਹੁੰਦੀ ਹੈ ਤੇ
ਛੱਡ ਦਈਏ, ਸਤਾਹਠ ਦੀ ਦੇ ਦਈਏ।
ਸਤਾਹਠ ਦੀ ਹੋਰ ਛੱਡ ਦਈਏ ਥੋੜੇ।
ਕਰੋ ਜਿੰਨਾ ਮਾਨ ਕਰਨਾ ਜੀ,
ਪੈਂਹਠ ਦੀ।
ਧੱਕਾ ਹੋ ਜਾਂਦਾ ਜੀ।
ਦੋ ਹਜ਼ਾਰ ਮਾਨਤ ਕਰਤਾ ਜਾਣ ਦੀਏ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੂੰ ਚੈਨਲ ਭੇਜ ਦਿਓ, ਉਹਨਾਂ ਨੇ ਇੱਥੋਂ ਬੈਠਾ ਹੀ ਗੱਲ ਕਰ।
ਚਲ ਕੋਈ ਨਹੀਂ ਜੱਗੇ ਭਾਈ, ਜੇ ਤੁਸੀਂ ਕਹਿ ਰਾ ਪੈਂਹਠ ਹਜ਼ਾਰ ਦੀ ਝੋਟੀ ਕੋਈ ਸੱਜਣ ਦਿੰਦਾ ਹੀ ਨਹੀਂ ਆ ਭਾਜੀ।
ਨਹੀਂ ਦਿੰਦਾ, ਨਹੀਂ ਦਿੰਦਾ, ਚਲੋ ਥੋੜਾ ਜਿਹਾ।
ਖੋਲੇ ਵਿਕਣ ਡੇ, ਤੋਕੜਾਂ ਮਈਆਂ ਵਿਕਣ ਡਈਆਂ ਵਾ।
ਹਾਂਜੀ ਹਾਂਜੀ।
ਵੇਖੋ ਬਾਕੀ ਇਹ ਕਿਹੜਾ ਥਣ ਚੱਲਦਾ ਨਹੀਂ ਆ, ਥਣ ਚੱਲਦਾ ਵਾ, ਦੁੱਧ ਵੀ ਪੂਰਾ, ਚਵਾ ਵੀ ਇੱਕ ਨੰਬਰ, ਮੈਲਾ ਝੋਟੀ ਮਾਰਨ ਡਈ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਦੋ ਸੂਏ ਚਾਰ ਪੀ ਕੇ ਭਾਜੀ ਫੇਰ ਵਾਧਿਆਂ ਦੀ ਝੋਟੀ, ਸਾਰੀ ਗਰਮੀਆਂ ਚੋ ਕੇ ਭਾਈ ਤੋਕੜ ਝੋਟੀ ਪੰਜਾਹ ਦੀ ਵੇਚਦੀ।
ਬਿਲਕੁਲ ਸਹੀ ਗੱਲ ਹੈ ਜੀ। ਵੇਖ ਜਾਣੀ, ਵੇਖ ਜਾਣੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਉਹ
ਲਓ ਜੀ, ਬਾਈ ਨੇ ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਵਾ। ਤੇ ਆ ਜਾਓ ਬਾਈ ਹੁਣ ਛੇਵੇਂ ਨੰਬਰ ਤੇ।
ਆ ਵੀ ਝੋਟੀ ਦਾ ਭਾਜੀ ਪਹਿਲਾ ਸੂਆ ਜੀ, ਦੁੱਧ ਦੇ ਕੋਲ ਛੇ ਕਿਲੋ ਇਹ ਪੱਕਾ ਲੀਟਰ ਆ।
ਅੱਛਾ ਜੀ। ਠੀਕ ਆ। ਕਿੰਨਾ ਟਾਈਮ?
ਤੇ ਪਰਲੇ ਅਗਲੇ ਥਾਂ ਦੀ ਤਿਲ ਜੇ ਸੂਈ ਨੂੰ ਇਹਨੂੰ ਢਾਈ ਤਿੰਨ ਮਹੀਨੇ ਹੋਏ ਜੇ, ਗਾਂ ਵੀ ਟੀਕਾ ਲੱਗਾ ਜੇ, ਜੇ ਕਿਸੇ ਦੇ ਘਰ ਵੀਰ ਦੇ ਕਰਮਾਂ ਨਿਕਲ ਆਵੇ ਤੇ ਝੋਟੀ।
ਅੱਛਾ ਜੀ। ਠੀਕ ਆ, ਠੀਕ।
ਸ਼ਕੀਨ ਵੇਖੋ ਭਾਈ ਕਿੱਡੀ ਜੇ ਝੋਟੀ।
ਲਓ ਜੀ, ਜੈਡ ਬਲੈਕ ਤੇ ਕੱਦ ਕੱਦ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ। ਸੂਈ ਨੂੰ ਢਾਈ ਤਿੰਨ ਮਹੀਨੇ ਦਾ ਆਸ-ਪਾਸ ਟਾਈਮ ਹੋ ਗਿਆ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਿਰਲ ਤੇ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ।
ਸਵਾ ਬੜਾ ਲੱਗਾ ਭਾਜੀ ਝੋਟੀ ਨੂੰ।
ਠੀਕ ਆ ਜੀ। ਤੇ ਪਰ ਇਹ ਜਮਾਂਦਰੂ ਤਿਲ ਜੀ, ਤਿਲ
ਹਾਂਜੀ,
ਹੂੰ।
ਠੀਕ ਹੈ ਚਲੋ।
ਤੇ ਲੜਾ।
ਲਓ ਜੀ, ਜਮਾਂਦਰੂ ਹੀ ਚੱਲ ਰਿਹਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਇਸ ਟਾਈਮ ਜਿਹੜਾ ਛੇ ਤੋਂ ਸੱਤ ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਤੇ ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ,
ਆ ਜਾ ਇਹਨੂੰ ਆ ਜਾ।
ਵੇਖ ਲਓ ਕੱਦ ਕੁੱਦ ਦਾ ਵੀ ਭਾਜੀ ਕਿੱਡਾ ਜੇ।
ਕੋਈ ਸ਼ੱਕ ਨਹੀਂ। ਲਓ ਜੀ, ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ। ਤੇ ਇਹਦਾ ਮੁੱਲ ਬਾਈ ਫਿਰ
ਇਹ ਭਾਈ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਛਪੰਜਾ ਜੀ।
ਯਾਰ ਛੱਡੀਏ ਪਚਵੰਜਾ ਛੋੜ ਕਰਦਾ ਹੈ ਦੋ ਸੌ।
ਠੀਕ ਹੈ। ਲਓ ਜੀ, ਪਚਵੰਜਾ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਫੰਡਰਾ ਹੀ ਭਾਈ ਛਿਆਲੀ ਸੰਤਾਲੀ ਹਜ਼ਾਰ ਦੀ ਫੰਡਰਾ ਹੀ ਆ, ਝੋਟੀ ਜਿੱਡੀ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨਾ ਟਾਈਮ ਹੋ ਗਿਆ ਦੱਸਿਆ ਬਣੀ ਨੂੰ?
ਹਾਂਜੀ, ਬਾਕੀ ਚਾਹ ਪਾਣੀ ਬਣਾਉਣ ਨੂੰ ਵੀਰ ਨੂੰ ਚੰਗੀ ਆ।
ਮੈਂ ਗਾਂ ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਗਾਂ ਬਣੀ ਨੂੰ ਕੋਈ।
ਨਿਕਲ ਆਵੇ ਝੋਟੀ ਭਾਜੀ, ਗਾਂ ਰੁਪਈਆਂ ਦੀ ਆ, ਤੁਹਾਨੂੰ ਵੀ ਪਤਾ ਹੈ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਬਾਕੀ ਭਾਜੀ ਹਰ ਵੀਡੀਓ ਬੇਨਤੀ ਹੁੰਦੀ ਆ, ਸੋਇਆ ਡੰਗਰ ਆਪਣਾ ਦੋ ਚਾਰ ਟਾਈਮ ਚੋਏ ਖੜੋ, ਗੱਭਣ ਟਿੱਪ ਕੇ ਖੜੋ ਆਪ।
ਤੇ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਬੇਨਤੀ ਕਰਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।